ਕਿਹੜੀ ਦਿੱਕਤ ਪਰੇਸ਼ਾਨੀ ਜ਼ਿਆਦਾਤਰ ਗਊਆਂ ਨੂੰ ਆਉਂਦੀ ਹੈ ਇੱਥੇ ਤੁਹਾਡੇ ਮੁਤਾਬਕ?
ਜੇ ਤਾਂ ਹੁਣ ਆਪਾਂ ਬਾਹਰੋਂ ਪਸ਼ੂ ਲੈ ਕੇ ਆਉਂਦੇ ਹਾਂ ਜਿਹੜਾ ਜ਼ਿਆਦਾਤਰ, ਉਹ ਤਾਂ ਵੀਕਨੈਸ ਹੀ ਹੁੰਦੀ ਆ ਜਾਂ ਡਾਇਰੀਆ। ਹਾਂ,
ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਤੁਸੀਂ ਇਸ ਤਰ੍ਹਾਂ ਦਾ ਅਪਣਾਉਂਦੇ ਹੋ ਕਿ ਤੁਸੀਂ ਕਹਿੰਦੇ ਵੀ ਦੋ ਤਿੰਨ ਦੋ ਚਾਰ ਦਿਨਾਂ ਦੇ ਵਿੱਚ ਹੀ ਜਿਹੜਾ ਪਸ਼ੂ ਹੈ ਉਹ ਖੜਾ ਹੋਣ ਜੋਗਾ ਹੋ ਜਾਂਦਾ?
ਜੇ ਤਾਂ ਪਸ਼ੂ ਹੁਣ ਮੰਨ ਲਓ ਡਾਇਰੀਆ ਜ਼ਿਆਦਾ ਆ ਉਹਨੂੰ, ਠੀਕ ਆ, ਮੋਕ ਕਹਿੰਦੇ ਨੇ ਆਪਾਂ, ਤਾਂ ਉਹਦੇ ਵਾਸਤੇ ਆਪਾਂ ਆਪਣੇ ਕੋਲੇ ਪ੍ਰੋਡਕਟ ਹੈਗਾ, ਇਹ ਵਰਤਦੇ ਆਪਾਂ।
ਹਾਂਜੀ, ਹਾਂਜੀ, ਅੱਛਾ ਜੀ,
ਇਹ ਆਪਾਂ ਪਹਿਲੇ ਦਿਨ ਤੋਂ ਡੋਜ਼ ਦਿੰਦੇ ਹਾਂ ਇਹਦੀ, ਵਧੀਆ ਸਾਨੂੰ ਰਿਜ਼ਲਟ ਮਿਲਦਾ।
ਠੀਕ ਹੈ। ਕਿੰਨੇ ਦਿਨਾਂ 'ਚ ਰਿਜ਼ਲਟ ਮਿਲ ਜਾਂਦਾ ਸਾਨੂੰ?
ਪਹਿਲੇ ਡੰਗ ਤੋਂ ਹੀ ਸਟਾਰਟ ਹੋ ਜਾਂਦਾ ਸਰ।
ਅੱਛਾ, ਮਤਲਬ ਪਹਿਲੇ ਡੰਗ ਤੋਂ ਜਿਵੇਂ ਤੁਸੀਂ ਇਹ ਨੁਸਖਾ ਫਾਰਮੂਲਾ ਕਮਜ਼ੋਰ ਹੋਈ, ਵੀਕ ਹੋਈ, ਬੈਠੀ ਹੋਈ ਗਊ ਨੂੰ ਦਿੰਦੇ ਹੋ ਤਾਂ ਨਾਲ ਦੀ ਨਾਲ ਰਿਜ਼ਲਟ ਸ਼ੁਰੂ ਹੋ ਜਾਂਦਾ।
ਜਿਹਦੇ ਡਾਇਰੀਆ ਹੁੰਦਾ ਉਹਦੇ 'ਚ ਹਾਂਜੀ,
ਡਾਇਰੀਆ ਹੁੰਦਾ ਜਿਹਨੂੰ ਮੋਕ ਲੱਗ ਜਾਂਦੀ ਹੈ। ਤੇ ਜਿਹੜੇ ਖਾਂਦੀਆਂ ਪੀਂਦੀਆਂ ਨਹੀਂ ਫਿਰ ਵੈਸੇ ਕਮਜ਼ੋਰੀ ਹੋਈ ਹੁੰਦੀ ਹੈ,
ਖਾਂਦੀਆਂ ਵੀ ਵੈਸੇ ਕਮਜ਼ੋਰੀ ਹੁੰਦੀ ਆ, ਉਹ ਆਪਾਂ ਕੈਲਸ਼ੀਅਮ ਦਿੰਦੇ ਹਾਂ ਉਹਨਾਂ ਨੂੰ ਨਾਲ।
ਠੀਕ ਹੈ। ਆਹ ਕੈਲਸ਼ੀਅਮ ਜੀ, ਅੱਛਾ, ਇਹ ਕੀ ਕੰਮ ਕਰਦੇ ਜੀ ਫਿਰ?
ਹਾਂਜੀ, ਵੀ ਕਹਿ ਸਕਦਾ ਜਿਵੇਂ ਹੁਣ ਪਸ਼ੂ ਬਹਿ ਜਾਂਦੇ, ਉਹ ਜ਼ਿਆਦਾਤਰ ਕੈਲਸ਼ੀਅਮ ਦੀ ਘਾਟ ਕਾਰਨ ਹੀ ਬਹਿੰਦੇ ਆ।
ਜੀ ਜੀ, ਠੀਕ ਹੈ,
ਜਿੱਥੇ ਆਪਾਂ ਇਹ ਦਿੰਦੇ ਹਾਂ ਤਾਂ ਇਹਦੇ ਨਾਲ ਕੈਲਸ਼ੀਅਮ ਦੀ ਘਾਟ ਵੀ ਪੂਰੀ ਹੁੰਦੀ ਆ ਅਤੇ ਪਸ਼ੂ ਦੇ ਤੋਰੇ ਫੇਰੇ 'ਚ ਵੀ ਚੰਗਾ ਰਹਿੰਦਾ।
ਠੀਕ ਹੈ। ਤੁਹਾਡੇ ਕੋਲ ਜਿਹੜੀ ਪਸ਼ੂ ਆਉਂਦਾ ਹੈ, ਗਾਂ ਆਉਂਦੀ ਹੈ ਤੁਹਾਡੇ ਕੋਲ, ਤੇ ਕੀ ਕੀ ਪ੍ਰੋਬਲਮਾਂ ਕੀ ਹੁੰਦੀਆਂ ਨੇ ਜ਼ਿਆਦਾਤਰ ਜਦੋਂ ਬਾਹਰੋਂ ਫੜ ਕੇ ਲੈ ਕੇ ਆਉਣੇ?
ਉਹ ਕਮਜ਼ੋਰ ਹੁੰਦੇ ਆ ਜੀ ਪਸ਼ੂ, ਬਹੁਤ ਜ਼ਿਆਦਾ ਕਮਜ਼ੋਰ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਖਾਣਾ ਪ੍ਰੋਪਰ ਨਹੀਂ ਮਿਲ ਰਿਹਾ।
ਠੀਕ ਹੈ, ਠੀਕ ਹੈ,
ਬਾਜ਼ਾਰ ਦੇ ਵਿੱਚ ਜਿਵੇਂ ਵੀ ਲਿਫਾਫੇ ਖਾਂਦੇ ਆ ਜਾਂ ਕੋਈ ਹੋਰ ਪੱਠੇ ਤਾਂ ਮਿਲਦੇ ਹੀ ਨਹੀਂ, ਨਾ ਤੂੜੀ ਮਿਲਦੀ ਹੈ ਜੀ, ਕੱਲਾ ਹਰਾ ਪਾਉਂਦੇ ਟਾਲਾਂ ਵਾਲੇ, ਉਹ ਹਰੇ ਦੇ ਨਾਲ ਤਾਂ ਬਹੁਤ ਜ਼ਿਆਦਾ ਮੋਕ ਲੱਗਦੀ।
ਠੀਕ ਹੈ, ਠੀਕ ਹੈ। ਡਾਕਟਰ ਸਾਹਿਬ ਕਹਿੰਦੇ ਨੇ ਵੀ ਡਾਕਟਰ ਬੀਐਸਕੇ ਦੇ ਜਿਹੜੇ ਨੁਸਖੇ ਹੈਗੇ ਨੇ, ਜਦੋਂ ਕਮਜ਼ੋਰ ਹੋਈਆਂ ਗਊਆਂ ਤੁਹਾਡੇ ਕੋਲ ਇੱਥੇ ਆਉਂਦੀਆਂ ਨੇ, ਮਤਲਬ ਐਮਰਜੈਂਸੀ 'ਚ ਫਿਰ ਇਹੀ ਦਿੰਦੇ ਹੋ ਤੁਸੀਂ?
ਹਾਂਜੀ, ਇਹੀ ਦਿੰਦੇ ਹਾਂ ਅਸੀਂ ਪਹਿਲੇ ਡੰਗ ਤੋਂ ਹੀ ਇਹ ਸਟਾਰਟ ਗਊ ਨੂੰ ਐਂ ਦੱਸਦੇ ਵੀ ਆਹ ਦਿੱਤੀ ਆ ਦਵਾਈ।
ਹੁਣ ਜਿਵੇਂ ਇਹ ਗਾਂ ਬੈਠੀ ਹੈਗੀ ਹੈ, ਸਾਡੇ ਡੈਰੀ ਫਾਰਮ ਦੇ ਵਿੱਚ ਵੀ ਗਾਵਾਂ ਇਸੇ ਤਰੀਕੇ ਨਾਲ ਬੈਠ ਜਾਂਦੀਆਂ ਨੇ, ਕਿੰਨੇ ਕੁ ਦਿਨਾਂ 'ਚ ਉੱਠ ਜਾਂਦੀ ਹੈ ਫਿਰ ਜਦੋਂ ਤੁਸੀਂ ਨੁਸਖਾ ਫਾਰਮੂਲਾ ਦਿੰਦੇ ਹੋ?
ਪਹਿਲਾਂ ਇਹ ਸਾਨੂੰ ਸਕੰਜਾ ਸਾਡੇ ਕੋਲੇ ਸਕੰਜੇ ਚਲਾ ਕੇ ਖੜ੍ਹੀ ਕਰਦੇ ਸੀ ਅਸੀਂ, ਹੁਣ ਇਹ ਆਪਦੇ ਆਪ ਜਦੋਂ ਅਸੀਂ ਪ੍ਰੋਡਕਟ ਵਰਤੇ ਹੈਗੇ ਤਾਂ ਵਧੀਆ ਆਪ ਵੀ ਖੜ੍ਹੀ ਹੋ ਰਹੀ ਹੈ ਹੁਣ।
ਹੂੰ। ਜਿਹੜੇ ਡਾਕਟਰ ਬੀਐਸਕੇ ਦੇ ਤੁਸੀਂ ਨੁਸਖੇ ਇੱਥੇ ਇਸਤੇਮਾਲ ਕਰਦੇ ਹੋ, ਜੇ ਲੋਕ ਘਰਾਂ ਦੇ ਵਿੱਚ ਇਸਤੇਮਾਲ ਕਰਨ, ਮੈਨੂੰ ਲੱਗਦਾ ਕਿ ਗਊਆਂ ਨੂੰ ਛੱਡਣ ਦੀ ਲੋੜ ਹੀ ਨਹੀਂ ਪੈਣੀ ਜੀ।
ਲੋੜ ਨਹੀਂ ਪੈਣੀ ਜੀ।
ਜਦੋਂ ਗਰਮੀ ਦੇ ਵਿੱਚ ਪਸ਼ੂਆਂ ਨੂੰ ਖਾਸ ਕਰਕੇ ਜਦੋਂ ਬੀਐਸਕੇ ਦੇ ਨੁਸਖੇ ਫਾਰਮੂਲੇ ਦਿੱਤੇ ਜਾਂਦੇ ਨੇ, ਜਿਨ੍ਹਾਂ ਨੂੰ ਮੋਕ ਲੱਗ ਜਾਂਦੀ ਹੈ, ਪਤਲਾ ਗੋਹਾ ਕਰਨ ਲੱਗ ਜਾਂਦੀਆਂ ਨੇ, ਕੁਝ ਖਾਂਦੀਆਂ ਨਹੀਂ, ਤਾਂ ਬੀਐਸਕੇ ਦੇ ਜਿਹੜੇ ਰਿਜ਼ਲਟ ਹੈਗੇ ਨੇ ਉਹ ਬੜੇ ਬਾ ਕਮਾਲ ਨਜ਼ਰ ਆਉਂਦੇ ਨੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਜਿਨ੍ਹਾਂ ਫਾਰਮਾਂ ਦੇ ਵਿੱਚ, ਜਿਨ੍ਹਾਂ ਦੇ ਡੈਰੀ ਫਾਰਮ ਦੇ ਵਿੱਚ ਪਸ਼ੂ ਹੈਗਾ ਜਿਹੜਾ ਉਹ ਬੈਠ ਜਾਂਦਾ ਹੈ, ਵੀਕ ਹੋ ਜਾਂਦਾ ਹੈ, ਕਮਜ਼ੋਰੀ ਆ ਜਾਂਦੀ ਹੈ, ਜਿਸ ਕਰਕੇ ਉਸ ਨੂੰ ਅਨੇਕਾਂ ਬਿਮਾਰੀਆਂ ਆ ਘੇਰਦੀਆਂ ਨੇ, ਤਾਂ ਉਸ ਦਾ ਹੱਲ ਕਿਹੜੇ ਨੁਸਖੇ, ਕਿਹੜੇ ਫਾਰਮੂਲੇ ਨਾਲ ਕੀਤਾ ਜਾਵੇ, ਅੱਜ ਤੁਹਾਡੇ ਨਾਲ ਇਹੋ ਜਿਹੜੀ ਗੱਲਬਾਤ ਹੈਗੀ ਅਸੀਂ ਲੈ ਕੇ ਆਏ ਹਾਂ। ਅੱਜ ਅਸੀਂ ਪਹੁੰਚੇ ਹਾਂ ਖਾਸ ਕਰਕੇ ਮਾਨਸਾ ਦੀ ਗਊਸ਼ਾਲਾ ਦੇ ਵਿੱਚ, ਜਿੱਥੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਪਸ਼ੂ ਹੈਗੇ ਨੇ, ਖਾਸ ਕਰਕੇ ਜਦੋਂ ਇਹ ਲੈ ਕੇ ਆਉਂਦੇ ਨੇ ਬਾਹਰ ਤੋਂ, ਤਾਂ ਪਸ਼ੂ ਹੈਗਾ, ਜਿਹੜੀ ਗਊ ਹੈਗੀ ਹੈ, ਉਹ ਬਹੁਤ ਜ਼ਿਆਦਾ ਕਮਜ਼ੋਰ ਅਵਸਥਾ ਦੇ ਵਿੱਚ ਹੁੰਦੀ ਹੈ, ਕਮਜ਼ੋਰੀ ਹੁੰਦੀ ਹੈ ਤੇ ਉਹਨਾਂ ਦਾ ਦਿੱਕਤਾਂ, ਪਰੇਸ਼ਾਨੀਆਂ। ਔਰ ਸਾਡੇ ਨਾਲ ਇੱਥੇ ਜਿਹੜੇ ਇਸ ਸਾਰੀ ਗਊਸ਼ਾਲਾ ਨੂੰ ਦੇਖਦੇ ਨੇ ਡਾਕਟਰ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰ ਦਾਂਗੇ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਫਿਰ ਉਹ ਅਪਣਾਉਂਦੇ ਨੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਰਜਿੰਦਰ ਸਿੰਘ।
ਅੱਛਾ ਹਰਜਿੰਦਰ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਗਊਸ਼ਾਲਾ 'ਚ?
ਮੈਨੂੰ ਪੰਜ ਸਾਲ ਹੋ ਗਏ।
ਪੰਜ ਸਾਲ ਹੋ ਗਏ। ਤੇ ਪੰਜ ਸਾਲਾਂ 'ਚ ਤੁਹਾਨੂੰ ਬੜਾ ਫਿਰ ਤਜਰਬਾ ਹੈਗਾ ਗਈਆਂ ਮੁਤਾਬਕ ਜਿਹੜਾ ਉਹ ਹੋ ਗਿਆ ਹੋਣਾ।
ਹਾਂਜੀ।
ਕਿਹੜੀ ਦਿੱਕਤ ਜ਼ਿਆਦਾਤਰ ਆਉਂਦੀ ਹੈ ਜਦੋਂ ਤੁਸੀਂ ਇੱਥੋਂ ਪਸ਼ੂ ਜਦੋਂ ਆਉਂਦਾ ਇੱਥੇ ਜਾਂ ਜਦੋਂ ਇੱਥੋਂ ਕੈਪਚਰ ਕਰਕੇ ਤੁਸੀਂ ਲੈ ਕੇ ਆਉਂਦੇ ਹੋ?
ਜ਼ਿਆਦਾਤਰ ਜਦੋਂ ਅਸੀਂ ਪਸ਼ੂ ਬਾਜ਼ਾਰ ਚੋਂ ਜਾਂ ਰੋਡ ਤੋਂ ਲੈ ਕੇ ਆਉਂਦੇ ਨਾ, ਵੀਕਨੈਸ ਹੁੰਦੀ ਆ ਜਾਂ ਡਾਇਰੀਆ ਵਗੈਰਾ ਲੱਗਿਆ ਹੁੰਦਾ ਉਹਨਾਂ ਨੂੰ।
ਹਾਂਜੀ, ਅੱਛਾ,
ਮਤਲਬ ਵੀਕਨੈਸ ਦੇ ਕਾਰਨ ਲੋਕ ਬਾਹਰ ਛੱਡ ਦਿੰਦੇ ਨੇ ਘਰਾਂ ਚੋਂ, ਨੀਰਾ ਚਾਰਾ ਪਾਉਂਦੇ ਨਹੀਂ ਪ੍ਰੋਪਰ, ਪਸ਼ੂ ਹਰੇ ਚਾਰੇ ਦੀ ਤੋੜ ਕਾਰਨ ਛੱਡ ਦਿੰਦੇ ਨੇ ਪਸ਼ੂ ਘਰਾਂ ਚੋਂ ਲੋਕ।
ਹੂੰ, ਠੀਕ ਹੈ,
ਉਹ ਤਾਂ ਕਰਕੇ ਜਦੋਂ ਬਾਹਰੋਂ ਪਸ਼ੂ ਬੈਠ ਜਾਂਦੇ ਆ, ਕਿਤੇ ਸੜਕਾਂ 'ਤੇ ਬਹਿ ਜਾਂਦੇ ਆ ਜਾਂ ਗਲੀ ਮੁਹੱਲੇ 'ਚ ਜਾ ਕੇ ਬਹਿ ਜਾਂਦੇ ਆ, ਉੱਥੋਂ ਫਿਰ ਸਾਨੂੰ ਫੋਨ ਵਗੈਰਾ ਆ ਜਾਂਦੇ, ਅਸੀਂ ਉੱਥੋਂ ਚੱਕ ਲਿਆਉਂਦੇ ਹਾਂ ਪਸ਼ੂ ਨੂੰ, ਗਊਸ਼ਾਲਾ ਲਿਆ ਕੇ ਉਹਨਾਂ ਦੀ ਕੇਅਰ ਕਰਦੇ ਹਾਂ।
ਠੀਕ ਹੈ। ਅੱਛਾ, ਤੇ ਤੁਹਾਡਾ ਬੜਾ ਵੱਡਾ ਤਜਰਬਾ ਹੈ, ਕਿੰਨੀਆਂ ਗਊਆਂ ਹੈਗੀਆਂ ਨੇ ਜਿਹੜੀਆਂ ਤੁਸੀਂ ਟੇਕ ਕੇਅਰ ਕਰਦੇ ਹੋ ਇੱਥੇ?
ਹਾਂਜੀ। ਜੇਕਰ ਤਾਂ ਜੀ ਸਾਡੇ ਕੋਲੇ ਲਗਭਗ ਦੋ ਹਜ਼ਾਰ ਪਸ਼ੂ ਆ।
ਦੋ ਹਜ਼ਾਰ?
ਹਾਂਜੀ, ਸਾਰੀ ਗਊ।
ਔਖ ਨਹੀਂ ਹੁੰਦੀ ਇੰਨੀ ਜ਼ਿਆਦਾ? ਇਕੱਲੇ ਹੀ ਹੋ ਤੁਸੀਂ?
ਨਹੀਂ ਨਹੀਂ, ਮੁੰਡਾ ਹੋਰ ਵੀ ਨੇ ਜੀ ਆਪਣੇ ਨਾਲ।
ਅੱਛਾ, ਹੋਰ ਵੀ ਨਾਲ ਹੈਗੇ ਨੇ ਤੁਹਾਡੇ।
ਹਾਂਜੀ ਹਾਂਜੀ।
ਅੱਛਾ, ਕਿਹੜੀ ਦਿੱਕਤ ਪਰੇਸ਼ਾਨੀ ਜ਼ਿਆਦਾਤਰ ਗਊਆਂ ਨੂੰ ਆਉਂਦੀ ਹੈ ਇੱਥੇ ਤੁਹਾਡੇ ਮੁਤਾਬਕ?
ਸਾਡੇ ਮੁਤਾਬਕ ਜੇ ਤਾਂ ਹੁਣ ਆਪਾਂ ਬਾਹਰੋਂ ਪਸ਼ੂ ਲੈ ਕੇ ਆਉਂਦੇ ਹਾਂ ਜਿਹੜਾ ਜ਼ਿਆਦਾਤਰ, ਉਹ ਤਾਂ ਵੀਕਨੈਸ ਹੀ ਹੁੰਦੀ ਆ ਜਾਂ ਡਾਇਰੀਆ।
ਹਾਂਜੀ, ਵੀਕਨੈਸ ਹੁੰਦੀ ਹੈ, ਠੀਕ ਹੈ।
ਹਾਂ, ਡਾਇਰੀਆ ਹੁੰਦਾ ਉਹਨਾਂ ਨੂੰ,
ਮਤਲਬ ਉਹ ਦੁੱਧ ਦੇਣ ਜੋਗੀ ਜਦੋਂ ਨਹੀਂ ਰਹਿੰਦੀ ਤਾਂ ਲੋਕ ਛੱਡ ਦਿੰਦੇ ਨੇ।
ਲੋਕ ਛੱਡ ਦਿੰਦੇ ਨੇ। ਹਾਂ, ਕਿਉਂਕਿ ਲੋਕ ਦੁੱਧ ਤੱਕ ਪਸ਼ੂ ਨੂੰ ਰੱਖਦੇ ਨੇ, ਦੁਬਾਰਾ ਛੱਡ ਦਿੰਦੇ ਨੇ।
ਠੀਕ ਹੈ, ਠੀਕ ਹੈ,
ਠੀਕ ਹੈ ਨਾ? ਦੁਬਾਰਾ ਤਾਂ ਪਸ਼ੂ ਨੂੰ ਐਂ ਵੀ ਘਰੋਂ ਖਵਾਵਾਂਗੇ, ਦਿੰਦਾ ਕੁਛ ਹੈ ਨਹੀਂ, ਬਾਹਰ ਛੱਡ ਦਿੰਦੇ ਲੋਕ।
ਠੀਕ ਹੈ,
ਬਾਹਰ ਉਹ ਵਿਚਾਰਾ ਕਮਜ਼ੋਰ ਹੋਇਆ ਤੁਰਿਆ ਫਿਰਦਾ ਰਹਿੰਦਾ, ਪ੍ਰੋਪਰ ਖਾਣ ਨੂੰ ਨਹੀਂ ਮਿਲਦਾ, ਪੀਣ ਨੂੰ ਨਹੀਂ ਮਿਲਦਾ।
ਹੂੰ ਹੂੰ ਹੂੰ,
ਹੂੰ ਲਿਫਾਫੇ ਚਾਬਦੇ ਆ ਜਾਂ ਕੋਈ ਹੋਰ ਚੀਜ਼ਾਂ ਖਾਂਦੇ ਆ, ਜਿਨ੍ਹਾਂ ਨਾਲ ਉਹਨਾਂ ਦਾ ਪੇਟ ਅਤੇ ਲਿਵਰ ਵੀ ਖਰਾਬ ਹੁੰਦਾ ਫਿਰ, ਤੇ ਨਾਲ ਡਾਇਰੀਆ ਹੁੰਦਾ ਫਿਰ।
ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ, ਕਿਉਂਕਿ ਤੁਹਾਡੇ ਕੋਲ ਜਿਹੜੇ ਪਸ਼ੂ ਇੱਥੇ ਆਉਂਦੇ ਨੇ ਉਹ ਵਰਸਟ ਹਾਲਤ ਦੇ ਵਿੱਚ ਹੁੰਦੇ ਨੇ, ਇਸ ਤੋਂ ਮਾੜੀ ਹਾਲਤ ਜਿਹੜੀ ਉਹ ਪਸ਼ੂ ਦੀ ਜਾਂ ਗੈਂ ਦੀ ਉਹ ਨਹੀਂ ਹੋ ਸਕਦੀ ਜਿਹੜੀ ਹਾਲਾਤਾਂ ਦੇ ਵਿੱਚ। ਫਿਰ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਤੁਸੀਂ ਇਸ ਤਰ੍ਹਾਂ ਦਾ ਅਪਣਾਉਂਦੇ ਹੋ ਕਿ ਤੁਸੀਂ ਕਹਿੰਦੇ ਵੀ ਦੋ ਤਿੰਨ ਦੋ ਚਾਰ ਦਿਨਾਂ ਦੇ ਵਿੱਚ ਹੀ ਜਿਹੜਾ ਪਸ਼ੂ ਹੈ ਉਹ ਖੜਾ ਹੋਣ ਜੋਗਾ ਹੋ ਜਾਂਦਾ?
ਸਾਡੇ ਕੋਲੇ ਦੇਖੋ ਜੀ, ਜੇ ਤਾਂ ਪਸ਼ੂ ਹੁਣ ਮੰਨ ਲਓ ਡਾਇਰੀਆ ਜ਼ਿਆਦਾ ਆ ਉਹਨੂੰ, ਠੀਕ ਆ, ਮੋਕ ਕਹਿੰਦੇ ਨੇ ਆਪਾਂ, ਤਾਂ ਉਹਦੇ ਵਾਸਤੇ ਆਪਾਂ ਆਪਣੇ ਕੋਲੇ ਪ੍ਰੋਡਕਟ ਹੈਗਾ
ਹਾਂਜੀ ਹਾਂਜੀ, ਠੀਕ ਹੈ ਜੀ,
ਸੱਤ ਨੰਬਰ ਵੈਟ।
ਠੀਕ ਹੈ, ਠੀਕ ਹੈ,
ਠੀਕ ਹੈ ਜੀ, ਇਹ ਵਰਤਦੇ ਹਾਂ ਆਪਾਂ।
ਅੱਛਾ ਜੀ,
ਇਹ ਆਪਾਂ ਪਹਿਲੇ ਦਿਨ ਤੋਂ ਡੋਜ਼ ਦਿੰਦੇ ਹਾਂ ਇਹਦੀ, ਵਧੀਆ ਸਾਨੂੰ ਰਿਜ਼ਲਟ ਮਿਲਦਾ।
ਠੀਕ ਹੈ, ਠੀਕ ਹੈ।
ਠੀਕ ਹੈ, ਫਿਰ ਹੌਲੀ ਹੌਲੀ ਡੋਜ਼ ਵਧਾਉਂਦੇ ਵੀ ਆ, ਵਿੱਚ ਜਿਹਨੂੰ ਜ਼ਿਆਦਾ ਹੁੰਦਾ, ਜਿਹਦੀ ਪ੍ਰੋਪਰ ਠੀਕ ਹੋ ਜਾਂਦਾ, ਉਹਦੀ ਡੋਜ਼ ਘਟਾ ਕੇ ਦਿੰਦੇ ਹਾਂ, ਪਰ ਇਹਦਾ ਰਿਜ਼ਲਟ ਬਹੁਤ ਬੈਸਟ ਆਉਂਦਾ ਸਾਨੂੰ।
ਠੀਕ ਹੈ। ਕਿੰਨੇ ਦਿਨਾਂ ਚ ਰਿਜ਼ਲਟ ਮਿਲ ਜਾਂਦਾ ਤੁਹਾਨੂੰ?
ਦਾ ਰਿਜ਼ਲਟ ਸਾਨੂੰ ਪਹਿਲੇ ਡੰਗ ਤੋਂ ਹੀ ਸਟਾਰਟ ਹੋ ਜਾਂਦਾ ਸਰ।
ਅੱਛਾ, ਮਤਲਬ ਪਹਿਲੇ ਡੰਗ ਤੋਂ ਜਿਵੇਂ ਤੁਸੀਂ ਇਹ ਨੁਸਖਾ ਫਾਰਮੂਲਾ ਕਮਜ਼ੋਰ ਹੋਈ, ਵੀਕ ਹੋਈ, ਬੈਠੀ ਹੋਈ ਗਊ ਨੂੰ ਦਿੰਦੇ ਹੋ ਤਾਂ ਨਾਲ ਦੀ ਨਾਲ ਰਿਜ਼ਲਟ ਸ਼ੁਰੂ ਹੋ ਜਾਂਦਾ।
ਦਿੰਦੇ ਆ ਜਿਹਦੇ ਡਾਇਰੀਆ ਹੁੰਦਾ ਉਹਦੇ 'ਚ।
ਡਾਇਰੀਆ ਹੁੰਦਾ ਜਿਹਨੂੰ ਮੋਕ ਲੱਗ ਜਾਂਦੀ ਹੈ।
ਹਾਂਜੀ।
ਠੀਕ ਹੈ। ਤੇ ਜਿਹੜੇ ਖਾਂਦੀਆਂ ਪੀਂਦੀਆਂ ਨਹੀਂ ਫਿਰ ਵੈਸੇ ਕਮਜ਼ੋਰੀ ਹੋਈ ਹੁੰਦੀ ਹੈ?
ਖਾਂਦੀਆਂ ਵੀ ਵੈਸੇ ਕਮਜ਼ੋਰੀ ਹੁੰਦੀ ਆ, ਉਹ ਆਪਾਂ ਕੈਲਸ਼ੀਅਮ ਦਿੰਦੇ ਹਾਂ ਉਹਨਾਂ ਨੂੰ ਨਾਲ।
ਠੀਕ ਹੈ ਜੀ।
ਹਾਂਜੀ, ਆਪਣੇ ਕੋਲੇ।
ਆਹ ਕੈਲਸ਼ੀਅਮ ਜੀ।
ਹਾਂਜੀ, ਵੀ ਕੈਸਾ ਲੱਗ ਇਹ ਪਸ਼ੂ ਨੂੰ ਜਿਵੇਂ ਹੁਣ ਪਸ਼ੂ ਵੀਕਨੈਸ ਨਾਲ ਬੈਠਾ ਗਾ ਜੀ, ਖੜ੍ਹੇ ਹੋਣ 'ਚ ਦਿੱਕਤ ਮੰਨਦਾ ਜਾਂ ਹੁਣ ਗਰਮੀ ਕਾਰਨ ਧਾਂਸਦਾ ਵੀ ਹੈ, ਠੀਕ ਹੈ ਜੀ, ਤਾਂ ਕਰਕੇ ਆਪਾਂ ਕੈਲਸ਼ੀਅਮ ਵਧੀਆ ਕੰਮ ਕਰਦਾ ਉਹ 'ਤੇ, ਠੀਕ ਹੈ ਨਾ।
ਅੱਛਾ, ਇਹ ਕੀ ਕੰਮ ਕਰਦੇ ਜੀ ਫਿਰ? ਹਾਂਜੀ ਹਾਂਜੀ, ਠੀਕ ਹੈ ਠੀਕ ਹੈ
ਅਤੇ ਅਸਲ ਇੱਕ ਡਾਈਟ ਹੀ ਹੋ ਜਾਂਦੀ ਆ ਜਾਨਵਰ ਨੂੰ, ਕਿਉਂਕਿ ਉਹ ਖੜ੍ਹਾ ਨਹੀਂ ਹੋ ਸਕਦਾ ਤਾਂ ਉਹਨੂੰ ਖੜ੍ਹਨ ਬੈਠਣ 'ਚ ਵੀ ਪ੍ਰੋਬਲਮ ਹੁੰਦੀ ਜਿਹੜੀ, ਉਹ ਵੀ ਦੂਰ ਕਰਦਾ ਕੈਲਸ਼ੀਅਮ ਦੀ ਘਾਟ ਨਾਲ।
ਠੀਕ ਹੈ ਠੀਕ ਜੀ ਜੀ,
ਜਿਵੇਂ ਹੁਣ ਪਸ਼ੂ ਬਹਿ ਜਾਂਦੇ, ਉਹ ਜ਼ਿਆਦਾਤਰ ਕੈਲਸ਼ੀਅਮ ਦੀ ਘਾਟ ਕਾਰਨ ਹੀ ਬਹਿੰਦੇ ਆ।
ਠੀਕ ਹੈ
ਜਿੱਥੇ ਆਪਾਂ ਇਹ ਦਿੰਦੇ ਹਾਂ ਤਾਂ ਇਹਦੇ ਨਾਲ ਕੈਲਸ਼ੀਅਮ ਦੀ ਘਾਟ ਵੀ ਪੂਰੀ ਹੁੰਦੀ ਆ ਅਤੇ ਪਸ਼ੂ ਦੇ ਤੋਰੇ ਫੇਰੇ 'ਚ ਵੀ ਚੰਗਾ ਰਹਿੰਦਾ।
ਠੀਕ ਹੈ ਠੀਕ ਹੈ।
ਹਾਂਜੀ
ਅੱਛਾ, ਇੱਕ ਗੱਲ ਹੋਰ ਦੱਸੋ ਵੀ ਜਿਹੜੇ ਲੋਕ ਇਸ ਵੇਲੇ, ਚਲੋ ਤੁਸੀਂ ਤਾਂ ਇੱਥੇ ਸੇਵਾ ਦੇ ਤੌਰ ਦੇ ਉੱਤੇ ਕੰਮ ਕਰ ਰਹੇ ਹੋ, ਜਿਹੜੇ ਲੋਕਾਂ ਨੇ ਘਰਾਂ ਦੇ ਵਿੱਚ ਗਈਆਂ ਰੱਖੀਆਂ ਹੋਈਆਂ ਨੇ ਉਹਨਾਂ 'ਚ ਵੀ ਅਕਸਰ ਇਹ ਪ੍ਰੋਬਲਮ ਆਉਂਦੀ, ਤੁਸੀਂ ਜਾਂਦੇ ਵੀ ਹੋਵੋਗੇ, ਆਊਟਡੋਰ ਕਰਨ ਜਾਂਦੇ ਵੀ ਹੋਣਗੇ, ਤੇ ਕੀ ਗਈਆਂ ਗਊਆਂ 'ਚ ਜਿਹੜੇ ਡੈਰੀ ਵਾਲੇ ਗਊਆਂ ਹੈਗੀਆਂ ਜਿਹੜੇ ਲੋਕਾਂ ਨੇ ਘਰਾਂ 'ਚ ਰੱਖੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਜੇਕਰ ਵੀਕਨੈਸ ਆ ਜਾਵੇ ਫਿਰ ਉਹਨਾਂ ਦਾ ਹੱਲ ਵੀ ਤੁਸੀਂ ਇਹਨਾਂ ਨਾਲ ਹੀ ਕਰਦੇ ਹੋ?
ਹਾਂਜੀ, ਆਪਾਂ ਜ਼ਿਆਦਾਤਰ ਇਹ ਦੇ ਕੇ ਨੂੰ ਸੁਝਾਅ ਦਿੰਦੇ ਹਾਂ ਵੀ ਆਹ ਚੀਜ਼ ਪਾਓ ਅਤੇ ਪਸ਼ੂ ਦਾ ਸਿਹਤ ਬਣਾ ਕੇ ਰੱਖੋ।
ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ, ਇੱਕ ਗੱਲ ਹੋਰ ਦੱਸੋ, ਜਦੋਂ ਪਸ਼ੂ ਤੁਹਾਡੇ ਕੋਲ ਆਉਂਦਾ ਇੱਥੇ ਜਾਂ ਜਦੋਂ ਮੋਕ ਲੱਗੀ ਹੋਵੇ ਜਾਂ ਵੀਕਨੈਸ ਹੋਵੇ ਤੇ ਆਉਂਦੇ ਸਾਰ ਉਹ ਖਾਂਦਾ ਵੀ ਕੁਝ ਨਹੀਂ ਹੈਗਾ, ਤੇ ਫਿਰ ਖਵਾਉਣ ਦਾ ਪ੍ਰਬੰਧ ਕਿਵੇਂ ਕਰਦੇ ਹੋ? ਇਹਦੇ ਨਾਲ ਖਾਣਾ ਸ਼ੁਰੂ ਕਰ ਦਿੰਦਾ?
ਨਹੀਂ, ਇਹਦੇ ਨਾਲ ਵੀ ਖਾਣਾ ਸ਼ੁਰੂ ਕਰ ਦਿੰਦਾ। ਬਾਕੀ ਆਪਣਾ ਕੋਲੇ ਲਿਵਰ ਟੌਨਿਕ ਆਉਂਦੇ ਆ।
ਅੱਛਾ ਜੀ।
ਹਾਂਜੀ, ਆਪਾਂ ਲਿਵਰ ਟੌਨਿਕ ਵੀ ਦਿੰਦੇ ਨਾ
ਅੱਛਾ, ਨਾਲ ਇਹ ਡਾਕਟਰ ਬੀਐਸਕੇ ਦੀ ਲੀਵਰ ਟੌਨਿਕ ਇਹ ਸਾਰੀ ਗਊਸ਼ਾਲਾ 'ਚ ਇਹੀ ਇਸਤੇਮਾਲ ਕਰਦੇ ਹੋ?
ਵੀ ਇਸ ਕਰਕੇ ਜੀ। ਹਾਂਜੀ, ਵਧੀਆ ਰਿਜ਼ਲਟ ਮਿਲ ਰਹੇ ਨੇ, ਤਾਂ ਕਰਕੇ ਆਪਾਂ ਯੂਜ਼ ਕਰੀ ਜਾਂਦੇ ਹਾਂ।
ਜੀ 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 ਜੀ। ਚਲੋ ਸਾਡੇ ਜੀ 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 ਇਹ ਲਿਵ ਡੀ ਐਸ।
ਹਾਂਜੀ, ਲਿਵ ਡੀ ਐਸ। ਹਾਂਜੀ, ਲਿਵ ਡੀ ਐਸ।
ਜੀ ਜੀ। ਸਾਡੇ ਨਾਲ ਇੱਕ ਹੋਰ ਸ਼ਖਸ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਇੱਥੇ ਕਈ ਸਾਲਾਂ ਤੋਂ, ਕਿੰਨੇ ਸਾਲ ਹੋ ਗਏ ਬਾਈ ਜੀ? ਸਤਿ ਸ਼੍ਰੀ ਅਕਾਲ।
ਵੀਹ ਸਾਲ ਹੋ ਗਏ ਜੀ ਸਾਨੂੰ।
ਵੀਹ ਸਾਲ ਹੋ ਗਏ, ਕੀ ਬਾਤ ਹੈ, ਮਤਲਬ ਗਊ ਮਾਤਾ ਦੀ ਪੂਰੀ ਕਿਰਪਾ ਹੈ।
ਹਾਂ, ਕਿਰਪਾ ਜੀ, ਕਿਰਪਾ।
ਜੀ ਜੀ। ਅੱਛਾ, ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ 'ਚ ਡਾਕਟਰ ਸਾਹਿਬ, ਚਲੋ ਡਾਕਟਰ ਸਾਹਿਬ ਨੂੰ ਤਾਂ ਤੁਸੀਂ ਬਾਅਦ 'ਚ ਫੋਨ ਕਰਦੇ ਹੋਵੋਗੇ, ਪਹਿਲਾਂ ਤਾਂ ਤੁਹਾਡੇ ਕੋਲ ਜਿਹੜੀ ਪਸ਼ੂ ਆਉਂਦਾ ਹੈ, ਗਾਂ ਆਉਂਦੀ ਹੈ ਤੁਹਾਡੇ ਕੋਲ, ਤੇ ਕੀ ਕੀ ਪ੍ਰੋਬਲਮਾਂ ਕੀ ਹੁੰਦੀਆਂ ਨੇ ਜ਼ਿਆਦਾਤਰ ਜਦੋਂ ਬਾਹਰੋਂ ਫੜ ਕੇ ਲੈ ਕੇ ਆਉਣੇ ਹੋ?
ਉਹ ਕਮਜ਼ੋਰ ਹੁੰਦੇ ਆ ਜੀ ਪਸ਼ੂ, ਬਹੁਤ ਜ਼ਿਆਦਾ ਕਮਜ਼ੋਰ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਖਾਣਾ ਪ੍ਰੋਪਰ ਨਹੀਂ ਮਿਲ ਰਿਹਾ।
ਠੀਕ ਹੈ ਠੀਕ ਹੈ
ਬਾਜ਼ਾਰ ਦੇ ਵਿੱਚ ਜਿਵੇਂ ਵੀ ਲਿਫਾਫੇ ਖਾਂਦੇ ਆ ਜਾਂ ਕੋਈ ਹੋਰ ਪੱਠੇ ਤਾਂ ਮਿਲਦੇ ਹੀ ਨਹੀਂ, ਨਾ ਤੂੜੀ ਮਿਲਦੀ ਹੈ ਜੀ, ਕੱਲਾ ਹਰਾ ਪਾਉਂਦੇ ਟਾਲਾਂ ਵਾਲੇ, ਉਹ ਹਰੇ ਦੇ ਨਾਲ ਤਾਂ ਬਹੁਤ ਜ਼ਿਆਦਾ ਮੋਕ ਲੱਗਦੀ, ਮੋਕ ਲੱਗ ਕੇ ਫਿਰ ਉਹ ਬੈਠ ਜਾਂਦੇ, ਫਿਰ ਸਾਨੂੰ ਚੱਕ ਕੇ ਇੱਥੇ ਲਿਆਉਣੇ ਪੈਂਦੇ।
ਠੀਕ ਹੈ ਠੀਕ ਹੈ। ਅੱਛਾ ਅੱਛਾ, ਇੱਥੇ ਕੋਈ ਤੁਸੀਂ ਦੱਸ ਰਹੇ ਸੀ ਵੀ ਕੋਈ ਐਮਰਜੈਂਸੀ ਵਾਰਡ ਬਣਾਈ ਹੋਈ ਹੈ?
ਐਮਰਜੈਂਸੀ ਵਾਰਡ ਹੈਗਾ ਜੀ ਸਾਡਾ ਉੱਥੇ, ਉੱਥੇ ਅਸੀਂ।
ਅੱਛਾ, ਮਤਲਬ ਪੂਰਾ ਹਸਪਤਾਲ ਵਾਂਗੂ ਟਰੀਟ ਕਰਦੇ ਹੋ?
ਹਾਂਜੀ ਹਾਂਜੀ, ਅਸੀਂ ਲੈ ਕੇ ਆਏ
ਹਾਂਜੀ ਡਾਕਟਰ ਸਾਹਿਬ, ਹਸਪਤਾਲ ਵਾਂਗੂ ਟਰੀਟ ਕਰਦੇ ਹੋ?
ਹਾਂਜੀ, ਹਾਂ ਸਰ, ਜ਼ਰੂਰ। ਹਾਂਜੀ ਹਾਂਜੀ।
ਇਹ ਐਮਰਜੈਂਸੀ ਵਾਰਡ ਹੈ?
ਐਮਰਜੈਂਸੀ, ਇਸੇ ਐਂਬੂਲੈਂਸ ਰੱਖੀ ਹੋਈ ਹੈ ਗਊਆਂ ਨੂੰ ਲਿਆਉਣ ਵਾਸਤੇ।
ਕੀ ਬਾਤ ਹੈ।
ਹਾਂਜੀ ਹਾਂਜੀ, ਲਿਫਟ ਨਾਲ ਚੜਾਉਂਦੇ ਆ ਜੀ ਇਹਨੂੰ, ਵਧੀਆ ਲੈ ਕੇ ਆਉਂਦੇ ਹਾਂ।
ਅੱਛਾ, ਤੇ ਡਾਕਟਰ ਸਾਹਿਬ ਕਹਿੰਦੇ ਨੇ ਵੀ ਡਾਕਟਰ ਬੀਐਸਕੇ ਦੇ ਜਿਹੜੇ ਨੁਸਖੇ ਹੈਗੇ ਨੇ, ਜਦੋਂ ਕਮਜ਼ੋਰ ਹੋਈਆਂ ਗਊਆਂ ਤੁਹਾਡੇ ਕੋਲ ਇੱਥੇ ਆਉਂਦੀਆਂ ਨੇ, ਮਤਲਬ ਐਮਰਜੈਂਸੀ 'ਚ ਫਿਰ ਇਹੀ ਦਿੰਦੇ ਹੋ ਤੁਸੀਂ?
ਹਾਂ, ਲਿਫਟ ਬਣਾਈ ਹੋਈ, ਲਿਫਟ ਤੇ ਚੜਾ ਕੇ ਲੈ ਕੇ ਆਉਂਦੇ। ਹਾਂਜੀ, ਇਹੀ ਦਿੰਦੇ ਹਾਂ ਅਸੀਂ। ਇਹ ਪਹਿਲੇ ਡੰਗ ਤੋਂ ਹੀ ਇਹ ਸਟਾਰਟ ਗਊ ਨੂੰ ਐਂ ਦੱਸਦੇ ਵੀ ਆ ਦਿੱਤੀ ਆ ਦਵਾਈ।
ਦਿੱਤੀ ਹੈ ਦਵਾਈ। ਜੀ ਜੀ ਜੀ। ਅੱਛਾ, ਇਹ ਤੁਸੀਂ ਦੇਖੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ, ਖਾਸ ਕਰਕੇ ਗਊਸ਼ਾਲਾ 'ਚ ਬੜਾ ਵਧੀਆ ਪ੍ਰਬੰਧ ਹੈਗਾ।
ਔਰ ਇਹਨਾਂ ਦਾ ਕਹਿਣਾ ਹੈ ਕਿ ਨਾ ਸਿਰਫ ਅ, ਕਮਜ਼ੋਰ ਸਗੋਂ ਹੋਰ ਵੀ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ, ਇਹ ਐਮਰਜੈਂਸੀ ਵਾਰਡ ਹੈਗਾ ਜਿਹੜਾ ਬਣਾਇਆ ਗਿਆ ਹੈ। ਇਹ ਐਮਰਜੈਂਸੀ ਵਾਰਡ ਦੇ ਵਿੱਚ ਵੀ ਜਿਹੜੇ ਡਾਕਟਰ ਬੀਐਸਕੇ ਦੇ ਨੁਸਖੇ, ਡਾਕਟਰ ਬੀਐਸਕੇ ਦੇ ਫਾਰਮੂਲੇ ਨੇ ਜਿਹੜੇ, ਉਹ ਇਸਤੇਮਾਲ ਕੀਤੇ ਜਾਂਦੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਅੱਛਾ, ਇਸ ਗਊ ਨੂੰ ਕੀ ਪ੍ਰੋਬਲਮ ਹੋਈ ਹੋਈ ਹੈ ਜਿਹੜੀ ਇਹ ਬੈਠੀ ਹੈ ਜੀ?
ਇਹ ਵੀ ਵੀਕਨੈਸ ਕਾਰਨ ਹੀ ਬੈਠੀ ਸੀ, ਕੁਛ ਇਹਦੇ ਜ਼ਖਮ ਹੋ ਗਏ।
ਵੀਕਨੈਸ ਕਰਕੇ।
ਹਾਂਜੀ ਹਾਂਜੀ
ਅੱਛਾ, ਅੱਜ ਕੱਲ੍ਹ ਜ਼ਖਮ ਵੀ ਬੜੇ ਹੋ ਜਾਂਦੇ, ਜੇ ਜ਼ਖਮ ਹੋ ਜਾਂਦੇ ਨੇ ਉਹ ਠੀਕ ਨਹੀਂ ਹੁੰਦੇ।
ਹਾਂਜੀ, ਇਹ ਤਾਂ ਹੈ।
ਉਹ ਉੱਥੇ ਫਿਰ ਕੀ ਕਰਦੇ ਹੋ?
ਉੱਥੇ ਅਸੀਂ ਆਪਣਾ ਟਰੀਟਮੈਂਟ ਦਿੰਦੇ ਹਾਂ ਫਸਟ ਏਡ ਦਾ।
ਅੱਛਾ, ਠੀਕ ਹੈ।
ਹਾਂਜੀ।
ਤੇ ਫਿਰ ਇਹ ਕਿੰਨੇ ਹੁਣ ਜਿਵੇਂ ਇਹ ਗਾਂ ਬੈਠੀ ਹੈਗੀ ਹੈ, ਸਾਡੇ ਡੈਰੀ ਫਾਰਮ ਦੇ ਵਿੱਚ ਵੀ ਗਾਵਾਂ ਇਸੇ ਤਰੀਕੇ ਨਾਲ ਬੈਠ ਜਾਂਦੀਆਂ ਨੇ, ਕਿੰਨੇ ਕੁ ਦਿਨਾਂ 'ਚ ਉੱਠ ਜਾਂਦੀ ਹੈ ਫਿਰ ਜਦੋਂ ਤੁਸੀਂ ਨੁਸਖਾ ਫਾਰਮੂਲਾ ਦਿੰਦੇ ਹੋ?
ਨੁਸਖਾ ਫਾਰਮੂਲਾ ਅਸੀਂ ਜਦੋਂ ਇਹ ਵਰਤਦੇ ਹਾਂ ਵੀ ਕੇ ਐਸ ਦਾ, ਤਾਂ ਆਪਾਂ ਨੂੰ ਵਧੀਆ ਰਿਜ਼ਲਟ ਮਿਲਦੇ।
ਹਾਂਜੀ,
ਜਿਵੇਂ ਹੁਣ ਇਹ ਗਊ ਆ, ਇਹਨੂੰ ਅਸੀਂ ਦੇਣ ਦਾ ਸ਼ੁਰੂ ਕੀਤਾ ਸੀ, ਅੱਜ ਤੋਂ ਦੋ ਚਾਰ ਦਿਨ ਹੋ ਗਏ, ਸਾਨੂੰ ਵਧੀਆ ਰਿਜ਼ਲਟ ਮਿਲਦਾ, ਵਧੀਆ ਖੜੀ ਹੁੰਦੀ ਹੈ ਇਹ ਦੋ।
ਵਧੀਆ। ਅੱਛਾ, ਖੜੀ ਹੁੰਦੀ ਹੈ ਜੀ ਹੁਣ?
ਹਾਂਜੀ ਹਾਂ ਹਾਂ।
ਜੀ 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 ਜੀ। ਅੱਛਾ
ਪਹਿਲਾਂ ਇਹ ਸਾਨੂੰ ਸਕੰਜਾ, ਸਾਡੇ ਕੋਲੇ ਸਕੰਜੇ ਚਲਾ ਕੇ ਖੜੀ ਕਰਦੇ ਸੀ ਅਸੀਂ, ਹੁਣ ਇਹ ਪ੍ਰੋਪਰ ਆਪ ਹੀ ਖੜੀ ਹੋ ਜਾਂਦੀ ਹੈ।
ਅੱਛਾ ਅੱਛਾ,
ਪਹਿਲਾਂ ਸਾਨੂੰ ਖੜੀ ਕਰਨੀ ਪੈ ਰਹੀ ਸੀ ਆਪ ਨੂੰ, ਹੁਣ ਇਹ ਆਪਦੇ ਆਪ ਜਦੋਂ ਅਸੀਂ ਪ੍ਰੋਡਕਟ ਵਰਤੇ ਹੈਗੇ ਤਾਂ ਵਧੀਆ ਆਪ ਹੀ ਖੜੀ ਹੋ ਰਹੀ ਹੈ ਹੁਣ ਇਹ।
ਠੀਕ ਹੈ। ਹੂੰ। ਅੱਛਾ, ਅ, ਇੱਕ ਜੀ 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 ਅੱਛਾ, ਇੱਕ ਗੱਲ ਹੋਰ ਦੱਸੋ ਵੀ ਜਿਹੜੇ ਡਾਕਟਰ ਬੀਐਸਕੇ ਦੇ ਤੁਸੀਂ ਨੁਸਖੇ ਇੱਥੇ ਇਸਤੇਮਾਲ ਕਰਦੇ ਹੋ, ਜੇ ਲੋਕ ਘਰਾਂ ਦੇ ਵਿੱਚ ਇਸਤੇਮਾਲ ਕਰਨ, ਮੈਨੂੰ ਲੱਗਦਾ ਕਿ ਗਊਆਂ ਨੂੰ ਛੱਡਣ ਦੀ ਲੋੜ ਹੀ ਨਹੀਂ ਪੈਣੀ ਜੀ।
ਲੋੜ ਨਹੀਂ ਪੈਣੀ ਜੀ। ਫਿਰ ਆਇਆ ਨਾ, ਫਿਰ ਜਦ ਕਮਜ਼ੋਰ ਪੈ ਜਾਂਦੇ ਆ, ਨਹੀਂ ਸਾਂਭ ਸਕਦੇ, ਉਹ ਫਿਰ ਛੱਡ ਦਿੰਦੇ ਨੇ।
ਹੂੰ, ਠੀਕ ਹੈ,
ਪੈਸਾ ਹੁੰਦਾ ਨਹੀਂ ਇੰਨਾ ਲਾਉਣ ਵਾਸਤੇ, ਉਹ ਕਹਿੰਦੇ ਚਲੋ ਜਾਓ, ਆਪੇ ਗਊਸ਼ਾਲਾ ਲੈ ਜਾਣਗੇ। ਜਿੰਨਾ ਚਿਰ ਦੁੱਧ ਦਿੰਦਾ ਉਹਨਾਂ ਚਿਰ ਰੱਖੀ ਰੱਖਦੇ ਆ ਜੀ, ਉਦੋਂ ਬਾਅਦ ਬਸ ਰੋਡਾਂ ਤੇ ਵਿਚਾਰੇ ਤੁਰੇ ਫਿਰਦੇ ਆ।
ਠੀਕ ਹੈ।
ਫਿਰ ਅਸੀਂ ਲੈ ਕੇ ਆਉਂਦੇ ਹਾਂ, ਫਿਰ ਅਸੀਂ ਟ੍ਰੀਟਮੈਂਟ ਦਿੰਦੇ ਹਾਂ ਬੀ ਐਸ ਕੇ ਦਾ।
ਜੀ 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 ਜੀ, ਠੀਕ ਹੈ।
ਹਾਂਜੀ, ਫਿਰ ਪਹਿਲੇ ਦਿਨ ਤੋਂ ਹੀ ਸਟਾਰਟ ਹੈ ਤੇ ਇਹ ਗਊ ਨੂੰ ਤਾਂ ਅਸੀਂ ਖੜੀ ਬਸ ਦਸ ਦਿਨਾਂ 'ਚ ਹੋਰ ਕਰ ਹੀ ਦੇਣਾ।
ਅੱਛਾ, ਕੀ ਅੱਛਾ, ਇਹ ਕਿੱਥੋਂ ਲੈ ਕੇ ਆਂਦੀ ਸੀ?
ਹਾਂ ਹਾਂ, ਜਮੀ ਬੈਠ ਗਈ ਸੀ। ਨਹੀਂ, ਹਾਂਜੀ ਹਾਂਜੀ। ਇਹ ਆ ਸਾਡੀ ਆਪਦੀ ਹੈ ਜੀ, ਇੱਧਰਲੇ ਪਾਸੇ ਵਾਲੀ।
ਅੱਛਾ, ਤੁਸੀਂ ਆਪ ਨੇ ਰੱਖੀਆਂ ਵੀ ਜਿਹੜੀਆਂ ਹੋਈਆਂ।
ਹਾਂ, ਇਹ ਆਪਦੀ ਸੀਗੀ, ਉਹਦੇ ਵਿੱਚ ਥੋੜ੍ਹਾ ਜਿਹਾ ਇਹ ਕਮਜ਼ੋਰ ਸੀ ਜ਼ਿਆਦਾ, ਇਹਨੂੰ ਮੋਕ ਲੱਗੀ ਹੋਈ ਸੀ, ਇਸ ਕਰਕੇ ਬੈਠ ਗਈ ਸੀ ਇਹ।
ਅੱਛਾ, ਠੀਕ ਹੈ, ਠੀਕ ਠੀਕ ਹੈ। ਅੱਛਾ ਡਾਕਟਰ ਸਾਹਿਬ, ਗਰਮੀਆਂ 'ਚ ਫਿਰ ਅ, ਜਿਵੇਂ ਇਸ ਵੇਲੇ ਗਰਮੀ ਪੈ ਰਹੀ ਹੈ, ਹੁਮਸ ਭਰਾ ਮੌਸਮ ਹੈਗਾ, ਬੁਖਾਰ ਦੀ ਬੜੀ ਦਿੱਕਤ ਆਉਂਦੀ ਹੋਣੀ ਹੈ ਗਊਆਂ ਨੂੰ?
ਹਾਂ, ਬੁਖਾਰ ਆਉਂਦਾ ਜੀ।
ਅੱਛਾ, ਫਿਰ ਬੁਖਾਰ ਵਿੱਚ ਵੀ ਡੀ ਡਾਕਟਰ ਬੀਐਸ ਕੀ ਦਿੰਦੇ ਤੁਸੀਂ?
ਡਾਕਟਰ ਬੀ ਐਸ ਕੇ ਦੇ ਪ੍ਰੋਡਕਟ ਵੀ ਦਿੰਦੇ ਹਾਂ ਜੀ ਆਪਾਂ, ਬਾਕੀ ਆਪਾਂ ਇੰਜੈਕਸ਼ਨ ਵਗੈਰਾ ਵੀ ਲਾ ਲੈਂਦੇ ਹਾਂ।
ਇੰਜੈਕਸ਼ਨ ਵਗੈਰਾ ਵੀ ਤੁਸੀਂ ਲਗਾ ਕੇ ਸੈੱਟ ਕਰ ਲੈਂਦੇ ਹੋ?
ਹਾਂਜੀ, ਸੈੱਟ ਕਰ ਲੈਂਦੇ ਹਾਂ ਜੀ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾਈਆਂ ਨੇ, ਇਹ ਮਾਨਸਾ ਦੀ ਗਊਸ਼ਾਲਾ ਹੈਗੀ ਹੈ, ਜਿੱਥੇ ਅਸੀਂ ਤੁਹਾਨੂੰ ਦਿਖਾਇਆ ਕਿ ਵੀਕ ਤੋਂ ਵੀਕ ਜਿਹੜਾ ਪਸ਼ੂ ਹੈਗਾ ਉਹ ਇੱਥੇ ਆਉਂਦਾ ਤੇ ਕਿਵੇਂ ਉਹ ਡਾਕਟਰ ਬੀਐਸਕੇ ਦੇ ਨੁਸਖਿਆਂ ਨਾਲ, ਫਾਰਮੂਲੇ ਨਾਲ ਦਿਨਾਂ ਦੇ ਵਿੱਚ ਇਸ ਨੂੰ ਖੜਾ ਕਰ ਲੈਂਦੇ ਨੇ। ਔਰ ਨਾਲ ਦੀ ਨਾਲ ਇੱਕ ਗੱਲ ਹੋਰ ਬੜੀ ਅਹਿਮ ਇੱਥੇ ਹੈਗੀ ਹੈ ਕਿ ਅ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਦੋਂ ਗਰਮੀ ਦੇ ਵਿੱਚ ਪਸ਼ੂਆਂ ਨੂੰ ਖਾਸ ਕਰਕੇ ਜਦੋਂ ਬੀਐਸਕੇ ਦੇ ਨੁਸਖੇ ਫਾਰਮੂਲੇ ਦਿੱਤੇ ਜਾਂਦੇ ਨੇ, ਜਿਨ੍ਹਾਂ ਨੂੰ ਮੋਕ ਲੱਗ ਜਾਂਦੀ ਹੈ, ਪਤਲਾ ਗੋਹਾ ਕਰਨ ਲੱਗ ਜਾਂਦੀਆਂ ਨੇ, ਕੁਝ ਖਾਂਦੀਆਂ ਨਹੀਂ, ਤਾਂ ਬੀਐਸਕੇ ਦੇ ਜਿਹੜੇ ਰਿਜ਼ਲਟ ਹੈਗੇ ਨੇ ਉਹ ਬੜੇ ਬਾ ਕਮਾਲ ਨਜ਼ਰ ਆਉਂਦੇ ਨੇ। ਸੋ ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਡਾਇਰੈਕਟ ਡਾਕਟਰ ਸਾਹਿਬ ਨਾਲ ਗੱਲਬਾਤ ਕਰਕੇ ਆਪਣੇ ਪਸ਼ੂ ਨਾਲ ਸੰਬੰਧਿਤ ਜਿਹੜੇ ਡੇਅਰੀ ਫਾਰਮ ਚਲਾਉਂਦੇ ਨੇ, ਅਗਰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਤੁਸੀਂ ਡਾਇਰੈਕਟ ਉਹਨਾਂ ਨਾਲ ਗੱਲਬਾਤ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦੀ ਸ਼ੰਕਾ ਹੈ ਜਿਹੜੀ ਉਹ ਦੂਰ ਕਰ ਸਕਦੇ ਹੋ। ਧੰਨਵਾਦ।